वेलकम टू खन्ना न्यूज़ लाइव खन्ना ਦੇ ਦੋ ਨੌਜਵਾਨ ਇਹਨਾਂ ਦੇ ਨੀ ਅਰਮੀਨੀਆ ਵਿੱਚ ਫਸੇ ਹੋਏ ਹਨ ਜਿਨ੍ਹਾਂ ਵੱਲੋਂ ਘਰ ਵਾਪਸੀ ਲਈ ਵੀਡੀਓ ਬਣਾ ਕੇ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਦੂਜੇ ਪਾਸੇ ਪਰਿਵਾਰ ਨੇ ਖੰਨਾ ਪੁਲਿਸ ਨੂੰ ਸ਼ਿਕਾਇਤ ਕਰਕੇ ਟਰੈਵਲ ਏਜੰਟ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ ਪਿੰਡ ਗੱਗੜ ਮਾਜਰਾ ਦੇ ਵਸਨੀਕ ਮਨਦੀਪ ਸਿੰਘ ਅਤੇ ਅਜਲੋਦ ਦੇ ਵਸਨੀਕ ਜਗਜੀਤ ਸਿੰਘ ਜੱਗੀ ਨੇ ਵੀਡੀਓ ਜਾਰੀ ਕੀਤੀ ਹੈ ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੇ ਬਲਗਰੀਆ ਜਾਣਾ ਸੀ ਪਰ ਦਸੰਬਰ 2023 ਵਿੱਚ ਉਹਨਾਂ ਨੂੰ ਟੂਰਿਸਟ ਵੀਜ਼ੇ ਤੇ ਅਰਮੀਨੀਆ ਭੇਜਿਆ ਗਿਆ। ਮੋਹਾਲੀ ਦੇ ਟਰੈਵਲ ਏਜੰਟ ਨੇ ਉਹਨਾਂ ਨੂੰ ਕਿਹਾ ਸੀ ਕਿ ਟੂਰਿਸਟ ਵੀਜ਼ੇ ਤੇ ਅਰਮੀਨੀਆ ਜਾਣ ਮਗਰੋਂ ਉੱਥੇ ਵਰਕ ਪਰਮਿਟ ਦਲਵਾਇਆ ਜਾਵੇਗਾ। 3 ਮਹੀਨੇ ਬਾਅਦ ਵੀ ਉਹਨਾਂ ਨੂੰ ਵਰਕ ਪਰਮਿਟ ਨਹੀਂ ਦਿੱਤਾ ਗਿਆ। ਜਿਸ ਕਾਰਨ ਉਹ ਕਮਰੇ ਵਿੱਚ ਬੰਦ ਰਹਿੰਦੇ ਸਨ ਅਤੇ ਕਈ ਦਿਨ ਉਹਨਾਂ ਨੂੰ ਭੁੱਖੇ ਵੀ ਕੱਟਨੇ ਪਏ ਹਨ। ਵਤਨ ਵਾਪਸੀ ਲਈ ਵਿਦੇਸ਼ੀ ਧਰਤੀ ਤੇ ਪਾਰੀ ਜੁਰਮਾਨਾ ਭਰਨ ਦੀ ਗੱਲ ਕਹੀ ਜਾ ਰਹੀ ਹੈ ਪਰ ਪਰਿਵਾਰ ਕੋਲ ਇੰਨੇ ਪੈਸੇ ਨਹੀਂ ਹਨ। ਪਰਿਵਾਰਕ ਮੈਂਬਰਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰੇ ਅਤੇ ਉਹਨਾਂ ਨੂੰ ਘਰ ਵਾਪਸ ਲਿਆਇਆ ਜਾਵੇ। ਬਰੇ ਅਰਮੀਨੀਆ ਚ ਆਏ ਸੀਗੇ ਏਜੰਟਾਂ ਨੇ ਇੱਕ ਕੰਮ ਦੇ ਭੇਜਿਆ ਸੀ। ਉਹਦਾ ਕੁਝ ਹੋਇਆ ਨਹੀਂ ਕੰਮ ਘੁੰਮਦਾ ਐਸਾ ਵੈਸਾ ਹੀ ਹਾਲ ਆ। ਨਾ ਹੁਣ ਕੋਈ ਟੈਕਸੀ ਵਾਦੀ ਆ ਤੁਰ ਕੇ ਜਾ ਰਹੇ ਆ ਬਾਈ। ਪਹਾੜਾਂ 'ਚ ਛੜਤਾ ਕੁਝ ਨਹੀਂ ਘੜਦਾਲੇ। ਵਾਹ ਦੇਖਣਾ ਬਾਈ ਕੁਝ ਨਹੀਂ ਹੈਗਾ ਠੀਕ ਆ। ਸਾਡੇ ਟੈਕਸੀ ਵਾਦੀ ਆ। ਤੁਰੇ ਜਾਂਦੇ ਆ ਸਾਰੇ ਜਾਣੇ। ਜਾ ਸੋ ਬਾਈ ਫਿਰ ਭੁੱਖੇ ਤੁਰੇ ਆ ਯਾਰ ਭਾਈ ਭੁੱਖੇ ਤੁਰੇ ਆ ਆ ਬਾਈ ਇੱਥੇ ਕੋਈ ਹਾਲ ਨਹੀਂ ਕੋਈ ਵੀ ਨਹੀਂ ਭੈਣ ਜੀ ਬਹੁਤ ਦੂਰੀਆਂ ਭਾਈ ਯਾਰ ਆ ਦੇਖ ਲਓ ਬਾਈ ਪਰ ਵੀ ਨਹੀਂ ਆਜ ਤੁਰੇ ਜਾ ਰਹੇ ਆ ਰੋਡ ਤੇ ਨਾ ਕੋਈ ਟੈਕਸੀ ਦਾ ਇੱਥੇ ਟੈਕਸੀ ਵੱਜਦੀ ਆ ਨਾ ਕੋਈ ਹੋਰ ਆ ਪਹਾੜਾਂ ਦੇ ਵਿੱਚ ਭੈਣ ਜੀ ਦਾ ਸਾਨੂੰ ਏਜੰਟਾਂ ਦੇ ਚੱਕਰਾਂ ਦੇ ਵਿੱਚ ਪਾਤਾ ਕਹਿੰਦੇ ਕੰਮ ਆ ਤੇ ਕੰਮ ਆ ਬਾਈ ਤਿੰਨ ਦਿਨ ਲਾਇਆ ਨਾ ਕੁਝ ਮਿਲਿਆ ਵਾਸਤਾ ਰੋਟੀ ਵੀ ਨਹੀਂ ਮਿਲਦੀ ਹੁਣ ਪਾਣੀ ਦੇ ਲੱਭਣ ਕਿੱਥੇ ਰਹਿਣ ਗਏ ਨੇ ਤੁਰੇ ਜਾ ਰਹੇ ਆ 4-5 ਕਿਲੋਮੀਟਰ ਤੁਰ ਪਏ ਹਜੇ ਯਾਰੇ ਬੰਬ ਬਹੁਤ ਦੂਰ ਆ ਰੋ 60 ਕਿਲੋਮੀਟਰ ਆ ਬਾਈ ਹੁਣ ਪਤਾ ਨਹੀਂ ਕੀ ਕਰਾਂਗੇ ਯਾਰ ਔਖਾ ਹੋਇਆ ਬਿਆਨਾਂ ਰੇਂਜ ਆ ਬਾਈ ਆਹ ਦੇਖ ਲੋ ਕਹਿੰਦੇ ਕਿਸੇ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਦ ਤੱਕ ਕੰਮ ਪੂਰਾ ਨਹੀਂ ਕਰਨਾ ਕਿਸੇ ਕੋ ਰੁਪਈਆ ਨਹੀਂ ਹੈ ਕਿਸੇ ਕੋ ਕੁਝ ਨਹੀਂ ਆਹ ਵੇ ਅਸੀਂ ਕੰਮ ਆਹ ਹਾਲ ਆ ਇਹਨਾਂ ਦੇ ਇੱਥੇ ਭੈਣ ਤੇ ਲਾਫਤ ਹੋ ਗਈ ਆਹ ਦੇਖ ਲੋ ਬਾਜੀ ਕੋਈ ਪੈਸਾ ਹੁਣ ਮਿਲਦਾ ਕੋਈ ਬਾਜੀ ਕੋਈ ਪੈਸਾ ਕਿੰਨੇ ਪੈਸੇ ਮਿਲੇ ਬਾਜੀ 1 ਰੁਪਿਆ ਤਾਂ ਨਹੀਂ ਮਿਲਿਆ ਕਿੰਨੇ ਦਿਨ ਹੋ ਗਏ 20 ਦਿਨ ਹੋ ਗਏ 20 ਦਿਨ ਹੋ ਗਏ ਬਾਜੀ ਕਿੰਨੇ ਦਿਨ ਹੋਏ 7-8 ਦਿਨ ਹੋ ਗਏ ਖਾਣਾ ਵੀ ਨਹੀਂ ਖਾਏ ਇੱਕ ਟਾਈਮ ਖਾਣਾ ਮਿਲਦਾ ਹੈ ਔਰ ਕੰਮ ਦਾ ਪੈਸੇ ਸਾਡੇ ਕੋਲ ਕੁਝ ਖਾਣਾ ਨਹੀਂ ਹੈ ਪੈਸੇ ਨਹੀਂ ਹੈ ਇੱਕ ਟਾਈਮ ਖਾਣਾ ਭਾਈ ਕਿੰਨੇ ਦਿਨ ਹੋ ਗਏ ਕੰਮ ਕਰਦੇ ਪੈਸਾ ਮਿਲਿਆ ਨਹੀਂ ਮਿਲਿਆ 7-8 ਦਿਨ ਹੋ ਗਏ ਬਿੜੇ ਬੜੀ ਪੈਸਾ ਨਹੀਂ ਭਾਜੀ ਭੁੱਖੇ ਮਰ ਰਹੇ ਆ ਕੀ ਕਰੀਏ ਭੈਣ ਦੀ ਬੁੱਢੀ ਹੈ ਨਾ ਜੀ ਸਾਡੀ ਗੱਲ ਨਹੀਂ ਸੁਣਦੇ ਹਰਮਿੰਦਰ ਸਿੰਘ ਆ ਸਰ ਜਮਿੰਦਰ ਸਿੰਘ ਕੀ ਹੋਇਆ ਤੁਸੀਂ ਐਸਐਸਪੀ ਦਫਤਰ ਪਹੁੰਚੂ ਆ ਤੁਹਾਡੇ ਨਾਲ ਸਰ ਗੱਲ ਇਸ ਤਰ੍ਹਾਂ ਹੈ ਕਿ ਸਾਡੇ ਬੱਚੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਏਜੰਟ ਆ ਹੋ ਰਹੇ ਨੇ ਮਹਾਲੀ ਉਹਨਾਂ ਨੇ ਸਾਡੇ ਬੱਚਿਆਂ ਨਾਲ ਗੱਲ ਕੀਤੀ ਸੀ ਬਲਗਾਰੀਆ ਦੀ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਬਲਗਾਰੀਆ ਭੇਜਾਂਗੇ ਪਰ ਉਹਨਾਂ ਨੇ ਕੀ ਕੀਤਾ ਬਲਗਾਰੀਆ ਦੀ ਜਗ੍ਹਾ ਉਹਨਾਂ ਨੂੰ ਅਰਮੀਨੀਆ ਭੇਜਤਾ ਅਰਮੀਨੀਆ ਭੇਜਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਉੱਥੇ ਕਿ ਵੀ ਤੁਹਾਨੂੰ ਇੱਥੇ ਤੋਂ ਅੱਗੇ ਸ਼ਿਫਟ ਕਰ ਦਾਂਗੇ ਅਸੀਂ ਦੂਸਰੀ ਕੰਟਰੀ ਭੇਜ ਦਾਂਗੇ ਪਰ ਇਦਾਂ ਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਐ ਉੱਪਰ ਉਹਨਾਂ ਨੂੰ ਡਰਾਬੇ ਮਾਰ ਦਿੰਨੇ ਉਹ ਜੋ ਬਿਓ ਕਿੰਨੇ ਬੱਚੇ ਦੀ ਕਿੰਨੇ ਪੈਸੇ ਦੀ ਗੱਲ ਹੋਈ ਸੀਗੀ 4.5 ਲੱਖ ਚ ਗੱਲ ਹੋਈ ਸੀ ਜੀ ਦੋ ਬੱਚੇ ਨੇ ਹਾਂ ਇੱਕ ਬੱਚੇ ਦਾ 4.5 ਲੱਖ ਰੁਪਈਆ ਜੀ ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਏਜੰਟ ਸੀ ਜੀ ਉਹਦਾਂ ਨੂੰ ਹੈਗਾ ਜੀ ਮਾਮਾ-ਮਾਮਾ ਕਹਿੰਦੇ ਆ ਜੀ ਉਹਨੂੰ ਠੀਕ ਆ ਜੀ ਉਹਨੇ ਕਿਹਾ ਕੀਤਾ ਉਹਦੇ ਕੋਲ ਬੱਚੇ ਕੇ ਅੱਗੋਂ ਨੇ ਮਹੀਨਾ ਰੱਖੇ ਮਹੀਨੇ ਤੋਂ ਬਾਅਦ ਉਹ ਵੀ ਕਹਿਣ ਲੱਗ ਗਿਆ ਕਿ ਮੈਨੂੰ ਪੇਮੈਂਟ ਨਹੀਂ ਮਿਲ ਰਹੀ ਮੈਂ ਤੁਹਾਨੂੰ ਤੁਹਾਡੇ ਨੇ ਕਾਰਵਾਈ ਕਰਵਾ ਦੂੰਗਾ ਤੁਹਾਨੂੰ ਅੰਦਰ ਕਰਵਾ ਦੂੰਗਾ ਫਿਰ ਉਸ ਤੋਂ ਬਾਅਦ ਅਸੀਂ ਤੰਗ ਪਰੇਸ਼ਾਨ ਹੋ ਕੇ ਇੱਥੇ ਐਸਐਸਪੀ ਸਾਹਿਬ ਦੇ ਆਏ ਹਾਂ ਜੀ ਦਰਖਾਸਤ ਦੇਣ ਵਾਸਤੇ ਇਹ ਜਿਹੜੇ ਬੱਚੇ ਨੇ ਤੁਹਾਡੇ ਉਹਨਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ ਹਾਂਜੀ ਗੱਲਬਾਤ ਹੋਈ ਹੈ ਜਾ ਰਹੇ ਆ ਉਹਨਾਂ ਵੱਲੋਂ ਉਹ ਸਾਨੂੰ ਕਹਿ ਰਹੇ ਆ ਕਿ ਅਸੀਂ ਇੱਥੇ ਰੋਟੀ ਪਾਣੀ ਤੋਂ ਵੀ ਔਖੇ ਆ ਤੇ ਸਾਡੇ ਕੋਲ 5 ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਏਜੰਟ ਵੱਲੋਂ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਉੱਥੇ ਫਸਿਆ ਉੱਥੇ ਫਸਿਆ ਨੂੰ 3 ਮਹੀਨੇ ਹੋ ਗਏ ਜੀ ਆ ਚੌਥਾ ਮਹੀਨਾ ਚੱਲ ਰਿਹਾ ਜੀ ਐਸਐਸਪੀ ਮਿਲੇ ਹੋ ਕਿ ਉਹਨਾਂ ਨੇ ਨਹੀਂ ਹਲੇ ਉਹਨਾਂ ਕੋਲ ਜਾਣਾ ਜੀ ਅਸੀਂ ਉੱਥੇ ਉਹਨਾਂ ਕੋਲ ਕੋਈ ਕੰਮਕਾਰ ਕੋਈ ਮਿਲਿਆ ਕੁਝ ਕੋਈ ਕੰਮ ਨਹੀਂ ਜੀ ਹੈਗਾ ਟੁੱਟਮੀ ਦਿਹਾੜੀ ਮਿਲੀ ਸੀ ਉਹਨਾਂ ਨੇ ਜਿੰਨਾ ਟਾਈਮ ਉੱਥੇ ਕੰਮ ਕੀਤਾ ਡੇਢ ਮਹੀਨਾ ਪਰ ਉਹਨਾਂ ਦੀ 1 ਰੁਪਈਆ ਵੀ ਉਹਨਾਂ ਨੂੰ ਨਹੀਂ ਮਿਲਿਆ ਸਮਾਂ ਤੇ ਅਸੀਂ ਘਰ ਤੋਂ ਉਹਨਾਂ ਨੂੰ ਖਰਚਾ ਭੇਜ ਰਹੇ ਹਾਂ ਜੀ ਅੱਛਾ ਆਉਣ ਵਾਤੇ ਕੀ ਕਹਿੰਦੇ ਨੇ ਵੀ ਉਹ ਕਹਿੰਦੇ ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਡੇ ਬੱਚਾ ਨੂੰ ਜ਼ਿਆਦਾ ਵਾਪਸ ਬਲਾਓ ਨਹੀਂ ਉੱਥੇ ਤੋਂ ਅੱਗੇ ਭੇਜੋ ਜਨਤਾ ਸਾਨੂੰ ਕਹਿ ਰਿਹਾ ਹੈ ਵੀ ਤੁਸੀਂ ਜਿਹੜਾ ਕੁਝ ਕਰਨਾ ਹੈ ਕਰੋ ਚਾਹੇ ਕੋਰਟ ਜਾਓ ਕਚਹਿਰੀ ਜਾਓ ਕਹਿੰਦਾ ਮੈਂ ਵੀ ਭੁੱਲਿਆ ਨਹੀਂ ਹੋਇਆ ਜਿਵੇਂ ਹੁਣ ਇੰਨਾ ਚੱਲਦਾ ਵਾ ਠੱਗੀ ਠੋਰੀ ਚੱਲਦੀ ਆ ਜਨਤਾ ਦਾ ਪਹਿਲਾਂ ਆਪ ਪਤਾ ਲੈ ਲੈਨੇ ਆ ਕੀ ਰਿਸ਼ਤੇਦਾਰ ਦੀ ਆ ਤੁਹਾਡਾ ਜਨਤਾ ਹਾਂਜੀ ਉਹ ਰਿਸ਼ਤੇਦਾਰ ਸੀ ਜੀ ਤੇ ਉਹ ਰਿਸ਼ਤੇਦਾਰੀ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਹੋਈ ਉਹ ਗੱਗੜ ਮੱਜਰੇ ਘਰੇ ਆਏ ਜੀ ਘਰੇ ਆ ਕੇ ਸਾਰੇ ਮੰਨ ਲਓ ਕਿ ਡਾਕੂਮੈਂਟ ਲੈ ਕੇ ਗਏ ਪਾਸਪੋਰਟ ਲੈ ਕੇ ਗਏ ਕੀ ਲੱਗਦੇ ਨੇ ਤੁਹਾਡੇ ਜਿਹੜੇ ਹੈਗੇ ਨੇ ਇਹ ਮੇਰੇ ਮੰਮੀ ਨੇ ਜੀ ਹਾਂਜੀ ਸਾਡੇ ਮਾਮੇ ਦੀ ਕੁੜੀ ਆ ਜੀ ਉਹ ਤੇ ਕਹਾ ਉਹ ਇਹਨਾਂ ਦੇ ਰਿਸ਼ਤੇਦਾਰ ਨੇ ਜੀ ਜਿਨ੍ਹਾਂ ਨੇ ਮੰਨ ਲਓ ਕਿ ਸਾਡੇ ਬਾਹਰ ਫਸੇ ਨੇ ਜਾ ਕੇ ਹਾਂਜੀ ਉਹ ਮੇਰੇ ਬ੍ਰਦਰ ਨੇ ਛੋਟੇ ਬ੍ਰਦਰ ਨੇ ਸਾਲਾ ਲੱਗਦੇ ਹਾਂਜੀ ਕਿੰਨੇ ਮੁੰਡੇ ਨੇ ਜਿਹੜੇ ਬਾਹਰ ਫਸੇ ਹੋਏ ਨੇ ਉੱਥੇ ਦੋ ਜਣੇ ਆ ਜੀ ਕੀ ਨਾਮ ਕੀ ਉਹਨਾਂ ਦਾ ਇੱਕ ਦਾ ਨਾਮ ਮਨਦੀਪ ਆ ਜੀ ਇੱਕ ਦਾ ਨਾਮ ਜਗਜੀਤ ਆ ਜੀ ਜਗਜੀਤ ਜਗਜੀਤ ਰਹਿਣ ਵਾਲੇ ਨੇ ਖੰਨੇ ਜੀ ਇੱਕ ਹੈਗਾ ਜੀ ਗੱਗੜ ਮੱਜਰੇ ਦਾ ਰਹਿਣ ਵਾਲਾ ਜੀ ਇੱਕ ਆ ਜਲਾਉ ਦਾ ਦੇ ਆ ਜੀ ਹਾਂ ਜੈਂਟ ਨੇ ਕਿੰਨੇ ਕ ਪੈਸੇ ਲੈਨੇ ਤੁਹਾਡੇ ਅਸੀਂ ਜੀ ਅਰਮੀਨੀ ਇੱਕ ਮਿੰਟ ਅਸੀਂ ਜੀ ਨਮਾ ਬੀਬੀ ਤੇਰਾ ਜਸਵੀਰ ਕਾਰ ਕਿਹੜਾ ਪਿੰਡ ਆ ਤੇਰਾ ਅਜਲਾਦ ਤੁਸੀਂ ਐਸਐਸਪੀ ਦਫਤਰ ਪਹੁੰਚੇ ਹੋ ਕੀ ਗੱਲ ਹੋਈ ਹੈ ਤੁਹਾਡੇ ਨਾਲ ਅਸੀਂ ਜੀ ਸਾਡੇ ਬੱਚੇ ਉਧਰ ਫਸਾਤੇ ਏਜੰਟ ਨੇ ਅੱਛਾ ਜੀ ਅਸੀਂ ਬਲਗਾਰੀਆ ਦੀ ਲਵਾਇਆ ਸੀ ਵੀਜ਼ਾ ਬਲਗਾਰੀਆ ਤੋਂ ਉਹਨੇ ਅਰਮੀਨੀਆ ਭੇਜ ਦਿੱਤੇ ਹਾਂ ਜੀ ਸਤੋ ਚਾ 4.5 4 ਲੱਖ ਰੁਪਇਆ ਲੈ ਲਿਆ ਜੀ ਸਾਡੇ ਬੱਚੇ ਉਧਰ ਭੁੱਖੇ ਮਰਦੇ ਨੇ ਸਾਡੇ ਬੱਚਿਆਂ ਦੀ ਕੋਈ ਰਿਸਪਾਂਸਿਬਿਲਟੀ ਹੈ ਜਿਹੜੇ ਏਜੰਸੀਆਂ ਕਿੱਥੇ ਦਾ ਰਹਿਣੇ ਆਵਾ ਸੀਗਾ ਉਹ ਹੈਗਾ ਜੀ ਮਹਾਲੀ ਦਾ ਗੁਰਪ੍ਰੀਤ ਸਿੰਘ ਭੁੱਲਰ ਹਾਂਜੀ ਉਹਦੇ ਨਾਲ ਗੱਲਬਾਤ ਹੋਈ ਤੁਹਾਡੀ ਅਸੀਂ ਸਾਡੇ ਨਾਲ ਗੱਲਬਾਤ ਅਸੀਂ ਕੀਤੀ ਸੀ ਸਾਨੂੰ ਤਾਂ ਮੁਕੀਆਂ ਦੇ ਰਿਹਾ ਜੀ ਗੁਰਪ੍ਰੀਤ ਸਿੰਘ ਦਾ ਬੇਟਾ ਹੈਗਾ ਉਹਦਾ ਬੇਟਾ ਹੈਗਾ ਉਹਦਾ ਨਾਮ ਕੀ ਗੱਲ ਹੋਈ ਉਹਦੇ ਨਾਲ ਹਾਂਜੀ ਬੇਟੇ ਨਾਲ ਗੱਲ ਹੁੰਦੀ ਹੈ ਤੁਹਾਡੀ ਹਾਂਜੀ ਬੇਟੇ ਨਾਲ ਗੱਲ ਹੋ ਜਾਂਦੀ ਹੈ ਕਹਿੰਦਾ ਕੀ ਹੈ ਬੇਟਾ ਬੇਟਾ ਕਹਿੰਦਾ ਜੀ ਅਸੀਂ ਭੁੱਖੇ ਮਰਦੇ ਆ ਸਾਨੂੰ ਕੋਈ ਕੰਮ ਨਹੀਂ ਜੇ ਕੋਈ ਸੀ ਕੰਮ ਦੀ ਦਿਹਾੜੀ ਲਾਉਣੇ ਵੀ ਆ ਸਾਨੂੰ ਕੋਈ ਪੈਸਾ ਨਹੀਂ ਮ ਅਜੀ ਮੁਖੇ ਮਾਰ ਰਹੇ ਆ ਜੀ ਹੁਣ ਕੀ ਚਾਹੁੰਦੇ ਹੋ ਕਿੰਨੇ ਪੈਸੇ ਲੱਗੇ ਸੀਗੇ ਤੁਹਾਡੇ ਸਾਡੇ 4.5 ਲੱਖ ਰੁਪਇਆ ਸਾਤੋਂ ਲਿਆ ਜੀ ਤੁਸੀਂ ਸਰ ਜਦੇ ਦੇਤਾ ਸੀ ਅਸੀਂ ਨਾ ਜੀ ਅਸੀਂ ਦੂਜੇ ਲੋਟ ਪਵਾਏ ਨੇ ਅਸੀਂ ਜਿਵੇਂ ਬੈਂਕਰਾਂ ਅਸੀਂ ਦੂਜੇ ਲੋਟ ਕੋ ਸਿੱਖ ਕੈਸ਼ ਕਰਤਾ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਕਹਿੰਦੇ ਆ ਸਾਡੇ ਬੱਚਿਆਂ ਨੂੰ ਜਾਂ ਤਾਂ ਸਾਬ ਕਰੇ ਆਪਣਾ ਹੋਰ ਪਾਸੇ ਸ਼ਿਫਟ ਕਰੇ ਨਹੀਂ ਫੇ ਸਾਡੇ ਬੱਚੇ ਸਾਨੂੰ ਵਾਪਸ ਸਾਡੇ ਵਾਂ ਰਕਮ ਹੱਥ ਤੇ ਧਰੇ ਠੀਕ ਆ ਨੀ ਹਾਂਜੀ ਸਾਡੇ ਬੱਚੇ ਉਧਰ ਬਹੁਤ ਤੰਗ ਨੇ ਜੀ ਭੁੱਖੇ ਮਰ ਰਹੇ ਨੇ ਸਾਡੇ ਬੱਚੇ ਇਸ ਟਾਈਮ ਕੀ ਨਾਮ ਹੈ ਮੇਰਾ ਨਾਮ ਕਰਮਜੀਤ ਕੌਰ ਆ ਜੀ ਜਿਹੜੇ ਪਿੰਡ ਆ ਤੁਹਾਡਾ ਜੀ ਪਿੰਡ ਮੇਰਾ ਐਸਐਸਪੀ ਦਫਤਰ ਪਹੁੰਚੋ ਕੀ ਕਹਾਂ ਕਿ ਆ ਕਿਉਂ ਮੇਰਾ ਬੇਟਾ ਜੀ ਸਾਡੀ ਮਾਮਾ ਜੀ ਦੀ ਉਹ ਕੁੜੀ ਆ ਜੀ ਜਿਹੜੇ ਜੰਟਪਣਾ ਕਰਦੇ ਆ ਜੀ ਮੈਂ ਜੀ ਫੈਕਟਰੀ ਚ ਕੰਮ ਕਰਦੀ ਸੀ ਜੀ ਮੇਰੇ ਘਰੇ ਆ ਕੇ ਕਹਿੰਦੀ 30 32 ਸਾਲ ਬਾਅਦ ਜੀ ਮੈਨੂੰ ਮਿਲੀ ਆ ਉਹ ਮੈਨੂੰ ਕਹਿੰਦੀ ਤੂੰ ਕਿੰਨਾ ਟਾਈਮ ਫੈਕਟਰੀ ਚ ਕੰਮ ਕਰੀ ਜਾਏਂਗੀ ਤੇਰੇ ਘਰ ਦੀ ਗਰੀਬੀ ਮੈਂ ਦੂਰ ਕਰੂੰਗੀ ਤੇਰਾ ਮੁੰਡੇ ਨੂੰ ਬਾਹਰ ਭੇਜੂੰਗੀ ਜੀ ਨਾ ਚਲ ਮੈਂ ਮੁੰਡਾ ਤਾਂ ਜੀ ਮੇਰਾ ਕਈ ਸਾਲ ਕਹੀ ਗਿਆ ਮੈਨੂੰ ਵੀ ਮੰਮੀ ਮੈਨੂੰ ਬਾਹਰ ਭੇਜਦੇ ਮੈਂ ਮੰਨਦੀ ਨਹੀਂ ਤੀ ਹੈਗੀ ਜੀ ਪਰ ਇਹ ਰਿਸ਼ਤੇਦਾਰੀ ਕਰਕੇ ਜੀ ਮੈਨੂੰ ਮੰਨਣਾ ਪੈ ਗਿਆ ਨਾ ਚਲ ਕੋਈ ਨਾ ਰਿਸ਼ਤੇਦਾਰੀ ਆ ਭੇਜ ਦੂ ਭੇਜ ਦੂ ਜੀ ਸਾਢੇ 4 ਲੱਖ ਰੁਪਇਆ ਲੈ ਲਿਆ ਜੀ ਉਹਨੇ ਸਾਥੇ ਮੈਂ ਤਾਂ ਜੀ ਕੁੜੀਆਂ ਦੀਆਂ ਟੂਮਾ ਵੀ ਬੈਂਕ ਚ ਰੱਖੀ ਬੈਠੀਆਂ ਜੀ ਬੋਰਡ ਮੁੰਡੇ ਦਾ ਉਹ ਵੇਜਤਾ ਜੀ ਲੋਨ ਮੈਂ ਲੈ ਲੈ ਕੇ ਸਾਢੇ 4 ਲੱਖ ਰੁਪਇਆ ਪੂਰਾ ਕਰਕੇ ਜੀ ਦਿੱਤਾ ਉਹਨੂੰ ਤੇ ਅੱਜ ਜੀ ਮੁੰਡਾ ਮੇਰਾ ਉਧਰ ਫਸਿਆ ਬੈਠਾ ਰੋਟੀ ਪਾਣੀ ਤੇ ਵੀ ਭੁੱਖੇ ਤੇ ਆਏ ਬੈਠੇ ਜੀ ਤੁਹਾਡਾ ਮੁੰਡਾ ਉਹਦਾ ਨਾਮ ਕੀ ਆ ਮਨਦੀਪ ਸਿੰਘ ਆ ਜੀ ਉਹਦਾ ਨਾਮ ਕਿੰਨਾ ਚਿਰ ਹੋ ਗਿਆ ਉਹਨੂੰ ਟੋਟਲ ਗਏ ਨੂੰ ਉਹਨੂੰ ਜੀ ਚੌਥਾ ਮਹੀਨਾ ਲੱਗ ਗਿਆ ਜੀ ਗਏ ਨੂੰ ਫਿਰ ਤੁਹਾਡੀ ਉਹਦੇ ਨਾਲ ਗੱਲ ਹੁੰਦੀ ਆ ਹਾਂ ਜੀ ਗੱਲ ਹੁੰਦੀ ਆ ਕੀ ਕਹਿ ਜਾ ਰਹੇ ਆ ਉਹਦੇ ਵੱਲੋਂ ਉਹ ਜੀ ਕਹਿੰਦਾ ਸਾਨੂੰ ਬਈ ਮੰਮੀ ਅਸੀਂ ਭੁੱਖੇ ਤੇ ਆਏ ਬੈਠੇ ਆ ਨਾ ਸਾਨੂੰ ਕੋਈ ਕੰਮ ਦਾ ਪੈਸਾ ਮਿਲਦਾ ਜੀ ਕਮਰੇ ਚੋਂ ਦਾਸ ਕਮਰੇ ਰੂਮ ਚੈਂਜ ਕਰਤੇ ਜੀ ਵੀ ਉਹ ਕਮਰੇ ਚੋਂ ਸਾਨੂੰ ਚਾਰ ਦਿਨਾਂ ਬਾਅਦ ਰਾਤਾਂ ਨੂੰ ਵੀ ਬਾਹਰ ਕੱਢ ਦਿੰਦੇ ਆ ਜੀ ਅਸੀਂ ਸੜਕਾਂ ਤੇ ਰਾਤਾਂ কাটਦੇ ਆ ਜੀ ਜਿਹੜਾ ਰਿਸ਼ਤੇਦਾਰ ਆ ਤੁਹਾਡਾ ਏਜੰਟ ਉਹ ਨਾਲ ਗੱਲਬਾਤ ਹੋਈ ਸੀ ਹਾਂਜੀ ਹੋਈ ਆ ਜੀ ਸਾਡੇ ਨਾਲ ਉਹ ਤੋਂ ਬੈਂਸ ਕਰਦਾ ਜੀ ਕਹਿੰਦੇ ਕੋਟ ਕਚਹਿਰੀਆਂ ਦੁਨੀਆ ਲਈ ਬਣੀਆਂ ਹੋਈਆਂ ਐ ਕਰ ਲੋ ਕੀ ਕਰ ਸਕਦੇ ਆ ਮੇਰੇ ਤਾਂ ਹੱਥ ਖੜੇ ਆ ਜਿਹੜਾ ਕੁਝ ਥੋਤੇ ਹੁੰਦਾ ਤੁਸੀਂ ਕਰ ਲੋ ਜਿਹੜੇ ਮੁੰਡੇ ਤੁਹਾਡੇ ਬਾਹਰ ਗਏ ਨੇ ਉਹਨਾਂ ਵੱਲੋਂ ਫਿਰ ਹੁਣ ਕੀ ਕਿਹਾ ਕਰ ਉਹ ਕਹਿੰਦਾ ਜੀ ਜਾਂ ਸਾਨੂੰ ਗਾਂਹਾਂ ਅੱਗੇ ਕਰੇ ਨਹੀਂ ਸਾਨੂੰ ਵਾਪਸ ਬੁਲਾਵੇ ਸਾਡੇ ਪੈਸੇ ਸਾਡੇ ਵਾਪਸ ਕਰੇ ਜੀ ਹਾਂਜੀ ਜਿਹੜੇ ਵਿਦੇਸ਼ ਜਾਣ ਦੇ ਨਾਂ ਤੇ ਦੋ ਮੁੰਡੇ ਬਲਗਾਰੀਆ ਦੀ ਜਗ੍ਹਾ ਮਨੀਆਂ ਭੇਜ ਦਿੱਤੇਗੇ ਨੇ ਸਰ ਕੀ ਪੂਰਾ ਮੈਟਰੀਕ ਕੀ ਹੈ ਜਸਟ ਮੇਰੇ ਕੋਲਿਆ ਦੋ ਐਪਲੀਕੇਸ਼ਨ ਆਈਆਂ ਨੇ ਇੱਕ ਕਰਮਜੀਤ ਕੌਰ ਵੱਲੋਂ ਤੇ ਇੱਕ ਜਸਬੀਰ ਕੌਰ ਵੱਲੋਂ ਇਹਨਾਂ ਦੇ ਬੱਚੇ ਸੀਗੇ ਇਹਨਾਂ ਨੂੰ ਕੋਈ ਗੁਰਪ੍ਰੀਤ ਸਿੰਘ ਭੁੱਲਰ ਨਾਮ ਦਾ ਕੋਈ ਏਜੰਟ ਸੀਗਾ ਮਹੱਲੀ ਦਾ ਉਹਨੇ ਬਲਗਾਰੀਆਂ ਦਾ ਕਹਿ ਕੇ ਅਰਮੇਨੀਆਂ ਭੇਜਤਾ ਹੈ ਮੇਰੇ ਕੋਲ ਐਪਲੀਕੇਸ਼ਨ ਆਈਆਂ ਨੇ ਜਿੰਨਾਂ ਦੀ ਅਸੀਂ ਪੜਤਾਲ ਕਰ ਰਹੀਆਂ ਤੇ ਸਾਰੇ ਡਾਕੂ ਡਾਕੂਮੈਂਟਸ ਵਗੈਰਾ ਮੰਗੇ ਨੇ ਡਾਕੂਮੈਂਟਸ ਵੇਖ ਕੇ ਹੀ ਪਤਾ ਲੱਗੂਗਾ ਵੀ ਅਸਲ ਚ ਮੈਟਰ ਕੀ ਹੈਗਾ ਜਿਸ ਦੀ ਪੜਤਾਲ ਕਰ ਰਹੇ ਹਾਂ ਜਿਸ ਤਰ੍ਹਾਂ ਦਾ ਵੀ ਮੈਟਰ ਹੋਊਗਾ ਉਸ ਤਰ੍ਹਾਂ ਦੀ ਪੜਤਾਲ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਤੇ ਮਹੰਦੀ ਖਾਸ ਰਿਪੋਰਟ